ਰੋਜ਼ ਪੰਜਾਬ ਦੇ ਉੱਤੇ ਜਿਹੋ ਜਿਹੇ ਕਤਲ ਹੋ ਰਹੇ ਨੇ ਜਿਹੋ ਜਿਹੇ ਧੱਕੇ ਹੋ ਰਹੇ ਨੇ ਜਿਹੋ ਜਿਹੇ ਲੁੱਟਾ ਖੋਹ ਫਰੋਤੀਆਂ ਜਿਹੜਾ ਕੁਝ ਪੰਜਾਬ 'ਚ ਦੇਖਣ ਨੂੰ ਮਿਲਿਆ ਹੈ ਜਿਸ ਸਿੰਤੋਂ ਇਹ ਸਰਕਾਰ ਆਈ ਸਿਰਦੂ ਮੁਸੇਵਾਲਾ ਦਾ ਕਤਲ ਨਾਮੀ ਇੱਕ ਦੁਨੀਆ ਭਰ 'ਚ ਜਿਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਸੀ ਉਹਦੇ ਅੱਜ ਤਾਈਂ ਦਰਦ ਦਾ ਠੋਕਰਾਂ ਖਾਂਦੇ ਉਹਨਾਂ ਦੇ ਪਰਿਵਾਰ ਸਿਰਦਾ ਹੈ ਕਿ ਉਹਨਾਂ ਨੂੰ ਇਨਸਾਫ਼ ਮਿਲ ਜਾਏ बठिंडा तो मैंबर पार्लियामेंट हरसिमरत कौर बादल बठिंडा पहुंचे ओ इतिहासिक गुरुद्वारा हाजी रतन साहिब विखे जिला बठिंडा देहाती वालों रखे गए शुकराना समागम शामिल पहुंच के पत्रकारा गलबात करते हुए हरसिमरत कौर बादल ने पंजाब की कानून व्यवस्था से सवाल चुके उन्होंने कहा कि पंजाब कानून व्यवस्था पूरी तरह फेल हो चुकी है ਦੇਖੋ ਜਿੱਥੇ ਕਾਨੂੰਨ ਵਿਵਸਥਾ ਦੀ ਗੱਲ ਹੈ ਮੁੱਖ ਮੰਤਰੀ ਹੋਏਗਾ ਮੁੱਖ ਮੰਤਰੀ ਹੋਮ ਮਿਨਿਸਟਰ ਹੋਣ ਦੇ ਨਾਲੇ ਕਾਨੂੰਨ ਵਿਵਸਥਾ ਜਿਹਨੇ ਥੱਲੇ ਆਂਦੀ ਹੈ ਐਜ਼ ਮੁੱਖ ਮੰਤਰੀ ਵੀ ਜਮ੍ਹਾਂ ਫੇਲ ਹੈ ਤੇ ਕਾਨੂੰਨ ਵਿਵਸਥਾ ਐਜ਼ ਹੋਮ ਮਿਨਿਸਟਰ ਦਿੱਤਾ ਇਹੋ ਜਿਹਾ ਝਿਉਣਾ ਕੇ ਕਿ ਕਿਸੇ ਨੇ ਕਦੇ ਦੇਖਿਆ ਹੀ ਨਹੀਂ ਕਿ ਰੋਜ਼ ਪੰਜਾਬ ਦੇ ਉੱਤੇ ਜਿਹੋ ਜੇ ਕਤਲ ਹੋ ਰਹੇ ਨੇ ਜਿਹੋ ਜੇ ਧੱਕੇ ਹੋ ਰਹੇ ਨੇ ਜਿਹੋ ਜੀ ਲੁੱਟਾ ਖੋਹ ਫਰੋਤੀਆਂ ਜਿਹੜਾ ਕੁਝ ਪੰਜਾਬ 'ਚ ਦੇਖਣ ਨੂੰ ਮਿਲਿਆ ਹੈ ਜਿਸ ਸਿੰਤੋਂ ਇਹ ਸਰਕਾਰ ਆਈ ਸਿਰਫ ਉਹ ਮੁਸੇ ਵਾਲਾ ਦਾ ਕਤਲ ਨਾਮੀ ਇੱਕ ਦੁਨੀਆ ਭਾਰਤ ਜਿਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਸੀ ਉਹ ਅੱਜ ਤਾਈਂ ਦਰਦ ਦਾ ਠੋਕਰਾਂ ਖਾਂਦੇ ਉਹਨਾਂ ਦੇ ਪਰਿਵਾਰ ਫਿਰਦਾ ਹੈ ਕਿ ਉਹਨਾਂ ਨੂੰ ਇਨਸਾਫ ਮਿਲ ਜਾਏ ਪਾਏ ਹੋਏ ਮਾ ਕਬੱਡੀ ਦਾ ਪਲੇਅਰ ਅਨੰਗਿਆ ਸਾਹਿਬ ਹੋਣ ਉਹ ਹੋਣ ਜਾਂ ਫਿਰ ਉਹਦੇ ਬਾਅਦ ਆਪਾਂ ਦੇਖਾ ਕਿ ਰਾਕਟ ਲਾਂਚਰ ਦੇ ਨਾਲ ਕਿਵੇਂ ਇੰਟੈਲੀਜੈਂਸ ਦੇ ਦਫ਼ਤਰ ਵਿੱਚ ਗ੍ਰੇਨੇਡ ਦੇ ਨਾਲ ਇਹੋ ਜਿਹੇ ਰਾਕਟ ਜਿਹੜਾ ਫੌਜਾਂ ਦੇ ਕੋਲ ਹੁੰਦਾ ਹੈ ਪਤਾ ਨਹੀਂ ਕਿੰਨੇ ਸੈਂਕੜੋ ਆਪਣੇ ਪੁਲਿਸ ਸਟੇਸ਼ਨ 'ਚ ਗ੍ਰੇਨੇਡ ਦੇ ਅਟੈਕ ਹੁਣ ਕੱਲ੍ਹ ਅੰਮਰਸਰ ਸੇ ਜਿੱਥੇ ਇੱਕ ਵਿਆਹ ਦੇ ਵਿੱਚ ਐਮਐਲਏ ਦੇ ਮੌਜੂਦਗੀ ਵਿੱਚ ਪੁਲਿਸ ਦੀ ਮੌਜੂਦਗੀ ਵਿੱਚ ਇੱਕ ਆਮ ਆਦਮੀ ਦਾ ਸਰਪੰਚ ਨੂੰ ਗੋਲੀਆਂ ਨਾਲ ਲੜਾਤਾ ਉਸ ਤੋਂ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦੇ ਦਿਨ ਦਿਹਾੜੇ ਕਤਲ ਉਸ ਤੋਂ ਇੱਕ ਦਿਨ ਪਹਿਲੇ ਇੱਕ ਬੀਬੀ ਨੂੰ ਉਹਦਾ ਦਿਨ ਦਿਹਾੜੇ ਦਾ ਮਤਲਬ ਰੋਜ਼ ਦੀ ਰੋਜ਼ ਇਹੋ ਜਿਹੀ ਵਾਰਦਾਤਾ ਕਿਤੇ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕੋਈ ਗੈਂਗਸਟਰ ਮਾਰਿਆ ਗਿਆ ਕਿ ਕੋਈ ਮਾਰਨ ਵਾਲੇ ਨੂੰ ਫੜ ਕੇ ਪੁਲਿਸ ਨੇ ਅੰਦਰ ਕੀਤਾ ਬਸ ਆਹੀ ਆਪਾਂ ਇੱਥੇ ਬਠਿੰਡੇ 'ਚ ਖੜੇ ਆ ਮੇਲਾ RAM ਜੀ ਜਿਹੜੇ ਪ੍ਰਧਾਨ ਸੀਗੇ ਦੁਕਾਨ ਤੇ ਬਾਹਰ ਬੈਠੇ ਉਹਨਾਂ ਨੂੰ ਦਿਨ ਦਿਹਾੜੇ ਮਾਰਤਾ ਉਹ ਵੈਲਵੈਰ ਵਾਲੇ ਫਿਰੋਜ਼ਪੁਰ ਚ ਇਹਨੇ ਨਾਮੀ ਦੁਕਾਨਦਾਰ ਉਹਨਾਂ ਨਾ ਕੋਈ ਦੁਕਾਨਦਾਰ ਨਾ ਕੋਈ ਵਪਾਰੀ ਨਾ ਕੋਈ ਆਮ ਇਨਸਾਨ ਪੰਜਾਬ ਚ ਕੋਈ ਸੁਰੱਖਿਤ ਨਹੀਂ ਹੈ ਲੇਕਿਨ ਮੁੱਖ ਮੰਤਰੀ ਤੇ ਆਮ ਆਦਮੀ ਸਰਕਾਰ ਬੇਪਰਵਾਹ ਹੈ ਉਹ ਕਰਜ਼ੇ ਦੇ ਉੱਤੇ ਕਰਜ਼ੇ ਲੈ ਕੇ ਬਸ ਪੈਸੇ ਕਮਾਉਣ ਚ ਲੱਗੀ ਹੋਈ ਹੈ ਕਿ ਪੰਜਾਬ ਦੀ ਹਰ ਜਾਇਦਾਦ ਨੂੰ ਬੇਚ ਕੇ ਪੈਸੇ ਕਮਾ ਲਈਏ ਕੇਜਰੀਵਾਲ ਤੇ ਉਹਨਾਂ ਦੀ ਗੈਂਗ ਦੀ ਜਿਹੜੀ ਲੁੱਟ ਚੱਲ ਰਹੀ ਹੈ ਇੱਕ ਪਾਸੇ ਗੈਂਗਸਟਰ ਲੁੱਟੇ ਜਾ ਰਹੇ ਨੇ ਇੱਕ ਪਾਸੇ ਸਰਕਾਰ ਪੰਜਾਬ ਦੇ ਹੱਕਾਂ ਨੂੰ ਲੁੱਟੀ ਜਾ ਰਹੀ ਹੈ ਤੇ ਪੰਜਾਬੀ ਕਿੱਥੇ ਜਾਂਦਾ ਬੀਬਾ ਜੀ ਇੱਕ ਜਿਹੜੇ ਸਕੈਂਡਲ ਹੋ ਰਹੇ ਨੇ ਜਿਵੇਂ ਇੱਥੇ ਮੈਡੀਕਲ ਦਾ ਸਕੈਂਡਲ ਹੋਇਆ ਜੇ ਕੋਈ ਪੱਤਰਕਾਰ ਉਹ ਜਾ ਕੇ ਕਰਦਾ ਉਹਦੇ ਪਰਚਾ ਦੇ ਦਿਓ ਜੇ ਕੋਈ ਪੱਤਰਕਾਰ ਇਹਨਾਂ ਦੀਆਂ ਅੰਦਰੀਆਂ ਗੱਲਾਂ ਕੱਢਦਾ ਉਹਦੇ ਪਰਚਾ ਦੇ ਦਿਓ ਸਕੈਂਡਲਾਂ ਦੀ ਸਰਕਾਰ ਬਣੀ ਹੋਈ ਹੈ ਉਹਦੇ ਬਾਰੇ ਹਜੇ ਤਾਂ ਸਕੈਂਡਲਾਂ ਦਾ ਸ਼ੁਰੂਆਤ ਹੋਇਆ ਹੈ ਜਿਸ ਦਿਨੇ ਸਰਕਾਰ 10 ਮਹੀਨਾ ਬਾਅਦ ਹੈ ਸਰਕਾਰ ਲੋਕੀ ਚ ਹਰਵਾਣਾ ਕਰਦਾਂਗੇ 10 ਮਾਰ ਉਹਦੇ ਬਾਅਦ ਦੇਖੋ ਕਿੰਨੇ ਵੱਡੇ ਸਕੈਂਡਲ ਨਿਕਲਣਗੇ ਅੱਜ ਜ਼ੋਰ ਜ਼ਬਰ ਦੇ ਨਾਲ ਡਰਾਤਾ ਮੁਕਾ ਕੇ ਪੱਤਰਕਾਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰੇ ਜਿਨ੍ਹਾਂ ਦਾ ਹੱਕ ਹੁੰਦਾ ਹੈ ਕਿ ਤੁਸੀਂ ਸਰਕਾਰ ਤੋਂ ਸਵਾਲ ਪੁੱਛੋ ਕਦੇ ਵਿਰੋਧੀਆਂ ਨੂੰ ਦਵਾ ਕੇ ਕਦੇ ਵਿਰੋਧੀਆਂ ਦੇ ਪੁੱਤੇ ਜੋ ਮੂੰਹ ਖੋਲਦਾ ਉਹਦੇ ਉੱਤੇ ਪਰਚੇ ਕਰਕੇ ਅਜਾਪਾ ਦੇਖ ਲਿਆ ਕਾਂਗਰਸ ਦਾ ਪ੍ਰਧਾਨ ਵੀ ਉਹ ਮੂੰਹ ਖੋਲਣ ਚੋਗਾ ਵੀ ਨਹੀਂ ਹੈਗਾ ਕਿਉਂਕਿ ਫਾਈਲ ਉਹਦੀ ਵੀ ਪਈ ਹੈ ਲੇਕਿਨ ਪੱਤਰਕਾਰ ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਜਿਹੜੀ ਲੁੱਟਾਂ ਹੋ ਰਹੀਆਂ ਨੇ ਜਿਹੜੇ ਲੋਕਾਂ ਦੇ ਮੁੱਦੇ ਨੇ ਉਹਨਾਂ ਦੇ ਬਾਰੇ ਗੱਲ ਕਰੀਏ ਤੇ ਹੁਣ ਉਹਨਾਂ ਨੂੰ ਵੀ ਡਰਾਣ ਤੋਂ ਭੁਗਾ ਕੇ ਉਹਨਾਂ ਦੇ ਉੱਤੇ ਵੀ ਪਰਚੇ ਸੋ ਹਰ ਪੱਖੇ ਜਿਹੜੀ ਇਹ ਸਰਕਾਰ ਫੇਲ ਹੈਗੀ ਇটস ਜਿਸ ਦਾ ਸਬੂਤ ਹੈ ਕਿ ਲੋਕਾਂ ਨੂੰ ਜਵਾਬ ਨਹੀਂ ਦੇ ਸਕਦੀ ਪੱਤਰਕਾਰਾਂ ਨੂੰ ਜਵਾਬ ਨਹੀਂ ਦੇ ਸਕਦੀ ਜਿਵੇਂ ਕਰਕੇ ਉਹਨਾਂ ਨੂੰ ਡਰਾ ਕੇ ਉਹਨਾਂ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ ਅਕਾਲੀ ਦਲ ਦਾ ਕੀ ਹੋ ਰੂਗਾ ਅਕਾਲੀ ਦਲ ਡਟ ਕੇ ਉਹਨਾਂ ਪੱਤਰਕਾਰਾਂ ਦੇ ਨਾਲ ਖੜਿਆ ਹੈ ਇਹ ਜੇ ਕਾਨੂੰਨ ਵਿਵਸਥਾ ਦੇ ਨਾਲ ਪੰਜਾਬ ਜਿਸ ਹਾਲਾਤ 'ਚ ਪਹੁੰਚ ਗਿਆ ਜਿਸ ਸ਼੍ਰੋਮਣੀ ਅਕਾਲੀ ਦਲ ਨੇ ਭਾਈਚਾਰੇ ਇੱਕ ਸਾਂਝ ਨੂੰ ਅਮਨ ਸ਼ਾਂਤੀ ਨੂੰ ਬਰਕਰਾਰ ਰੱਖ ਕੇ ਪੰਜਾਬ ਨੂੰ ਵਿਕਾਸ ਦੀ ਲੀਹਾਂ 'ਤੇ ਲਿਜਾਣ ਵਾਸਤੇ ਦਿਨ ਰਾਤ ਬਾਦਲ ਸਾਹਿਬ ਨੇ ਸਾਰੀ ਉਮਰ ਲਗਾਈ आज वो कानून ये हो जी ਧਝਾ ਉੜਾ ਕੇ ਲੋਕਾਂ ਦੇ ਹਾਲਾਤ ਜਿਹੜੇ ਪੈਦਾ ਕਰਦੇ ਕਿ ਬੱਚੇ ਛੜ ਛੜ ਪੰਜਾਬ ਬਾਹਰ ਜਾ ਰਹੀ ਇੰਡਸਟਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਤੇ ਗੈਂਗਸਟਰ ਦਾ ਰਾਜ ਹੈ ਇਹਦੇ ਖਿਲਾਫ ਅਕਾਲੀ ਦਲ ਡਟ ਕੇ ਲੜੂਗੀ ਤੇ ਜੇ ਲੋਕਾਂ ਨੇ ਮੌਕਾ ਦਿੱਤਾ ਇਸ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਇੱਕ ਬਾਰ ਫੇਰ ਪੰਜਾਬ ਨੂੰ ਅਮਨ ਸ਼ਾਂਤੀ ਭਾਈਚਾਰਕ ਸਾਂਝ ਵੱਲ ਲੈ ਕੇ ਜਾਣਾ ਹੈ